ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਜਿਵੇਂ ਜਿਵੇਂ ਸੀਜ਼ਨ ਆ ਰਿਹਾ ਜੀ, ਟਰੈਕਟਰਾਂ ਦੀ ਆ ਰਹੀ ਹੈ ਮੰਡੀ ਤੇ ਤੇਜ਼ੀ ਤੇ ਗਾਹਕਾਂ ਦੀ ਵੀ ਤੇਜ਼ੀ ਹੈ ਜੀ। ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਉਣ ਵਾਲੀ ਟਰੈਕਟਰ ਮੰਡੀ ਦੀ ਅਸੀਂ ਕੋਈ ਵੀ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ। ਤੇ ਚਲੋ ਆਪਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ ਜੀ। ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਸਵਰਾਜ ਅੱਠ ਸੌ ਪਚਵੰਜਾ। ਪਿਛਲੇ ਟਾਇਰ ਹੈਗੇ ਜੀ ਚੌਦਾਂ ਦੇ, ਬਿਲਕੁਲ ਸਾਫ ਸੁਥਰੇ, ਪਚਾਸੀ ਨੱਬੇ ਪੈਸੇ ਕੰਡੀਸ਼ਨ ਦੇ ਵਿੱਚ ਜੀ। ਅਗਲੇ ਟਾਇਰ ਹੈਗੇ ਜੀ ਗੁੱਡੀਅਰ ਦੇ, ਪਿਛਲੇ ਟਾਇਰ ਵੀ ਹੈਗੇ ਗੁੱਡੀਅਰ ਦੇ ਜੀ। ਇਹ ਹੈਗਾ ਜੀ ਪੰਦਰਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੋਰਡ ਛੱਤੀ ਸੌ ਮੋਡੀਫਾਈ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਪੰਜਾਬ ਨੰਬਰ ਆ। ਇਹ ਹੈਗਾ ਜੀ ਨੱਬੇ ਮਾਡਲ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਤੇ ਇਹ ਬਾਈ ਦਾ ਜਿਹੜਾ ਬਾਈ ਫੋਰਡ ਮੋਡੀਫਾਈ ਕਰਦਾ ਜੀ, ਇਹਦਾ ਨੰਬਰ ਆਪਣੇ ਕੋਲੇ ਹੈਗਾ ਜੀ। ਜੇਕਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਮੋਡੀਫਾਈ ਕੀਤਾ ਹੋਇਆ ਤਾਂ ਆਪਣੇ ਤੋਂ ਕਮੈਂਟ ਬਾਕਸ ਦੇ ਵਿੱਚੋਂ ਫੋਰਡ ਮੋਡੀਫਾਈ ਲੈ ਕੇ ਆਪਣੇ ਤੋਂ ਨੰਬਰ ਲੈ ਸਕਦਾ ਜੀ। ਤੇ ਬਾਕੀ ਬਾਈ ਬਹੁਤ ਹੀ ਸੋਹਣੇ ਟਰੈਕਟਰ ਤਿਆਰ ਕਰਦਾ ਜੀ, ਕਿਉਂਕਿ ਕਬੱਡੀ ਟੂਰਨਾਮੈਂਟ ਤੇ ਇਸ ਬਾਈ ਤੋਂ ਹੀ ਜਾਂਦੇ ਆ ਟਰੈਕਟਰ, ਜਿੰਨੇ ਵੀ ਕਬੱਡੀ ਟੂਰਨਾਮੈਂਟ ਹੁੰਦੇ ਆ। ਤੇ ਚਲੋ ਆਪਾਂ ਤੁਹਾਡੇ ਨਾਲ ਹੋਰ ਵੀ ਕਰਦੇ ਆ ਟਰੈਕਟਰਾਂ ਦੇ ਰੇਟ ਸਾਂਝੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਸੋਨਾਲੀਕਾ ਸੱਠ ਦਾ ਜੀ। ਇਹ ਵੀਹ ਮਾਡਲ ਆ ਜੀ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਪਿਛਲੇ ਟਾਇਰ ਘਸੇ ਹੋਏ ਆ, ਅਗਲੇ ਟਾਇਰ ਚਾਲੀ ਪੰਜਾਹ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਜੀ। ਇਹ ਵੀਹ ਮਾਡਲ ਆ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਇਹ ਸੱਤ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਦੋਸਤੋ। ਉਸ ਤੋਂ ਅਗਲਾ ਟਰੈਕਟਰ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹ ਬਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਸੋਨਾਲੀਕਾ ਸੱਠ ਦਾ, ਇਹ ਦਸ ਮਾਡਲ ਹੈ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਟਰੈਕਟਰ ਚੰਗੀ ਕੰਡੀਸ਼ਨ ਦਾ ਲੱਗ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਸੋਲਾਂ ਮਾਡਲ ਹੈ ਜੀ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪੈਂਤੀ ਗਿਆਰਾਂ, ਅਗਲੇ ਟਾਇਰ ਘਸੇ ਹੋਏ ਆ ਜੀ, ਪਿਛਲੇ ਟਾਇਰ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ, ਜੇ ਕੇ ਦੇ ਟਾਇਰ ਆ। ਇਹ ਅੱਸੀ ਮਾਡਲ ਆ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਪੁਲੀ ਤੇ ਸਟਾਰਟ ਆ ਜੀ ਇਹ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਅਰਜਨ ਅਲਟਰਾ ਛੇ ਸੌ ਪੰਜ, ਇਹ ਇੱਕ ਮਾਡਲ ਆ ਜੀ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ।
ਉਸ ਤੋਂ ਅਗਲਾ ਗਿਆ ਮਹਿੰਦਰਾ ਪੰਜ ਸੌ ਪਝੱਤਰ, ਇਹ ਹੈਗਾ ਜੀ ਇਕਾਨਵੇਂ ਮਾਡਲ ਹੈ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਦੋ ਸੌ ਪੈਂਹਠ ਆ ਗਿਆ ਜੀ, ਇਹ ਬਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਦੋਸਤੋ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਨੜਿਨਵੇਂ ਮਾਡਲ ਹੈ ਜੀ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਪੀ ਟੂ ਦੇ ਚੱਕਰ ਹੈਗੇ ਪੰਜ ਸੌ ਚਾਲੀ। ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਤਰਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਪਿਛਲੇ ਟਾਇਰ ਹੈਗੇ ਆ ਜੀ ਤੇਰਾਂ ਦੇ, ਨਵੀਂ ਕੰਡੀਸ਼ਨ ਦੇ ਵਿੱਚ ਜੀ, ਗੁੱਡੀਅਰ ਦੇ। ਅਗਲੇ ਟਾਇਰ ਵੀ ਗੁੱਡੀਅਰ ਦੇ ਨਵੀਂ ਕੰਡੀਸ਼ਨ ਦੇ ਵਿੱਚ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਪਣਾ ਉਨਾਹਠ ਗਿਆਰਾਂ ਜੀ, ਇਹ ਅਠਾਨਵੇਂ ਮਾਡਲ ਹੈ ਜੀ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਜੀ, ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਜੇ ਕੇ ਦੇ, ਪਿਛਲੇ ਹੈਗੇ ਜੀ ਤੀਹ ਚਾਲੀ ਕੁ ਪੈਸੇ ਕੰਡੀਸ਼ਨ ਦੇ ਵਿੱਚ, ਸੋਲਾਂ ਦੇ ਟਾਇਰਾਂ 'ਚ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ ਡੀ ਐਕਸ, ਚਾਰੇ ਟਾਇਰ ਬਿਲਕੁਲ ਨਵੇਂ ਆ, ਸਾਫ਼ ਸੁਥਰੇ ਜੇ ਕੇ ਕੰਪਨੀ ਦੇ। ਇਹ ਹੈਗਾ ਜੀ ਅੱਠ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਤੇਰਾਂ ਦੇ ਟਾਇਰਾਂ 'ਚ, ਪੀ ਟੂ ਦੇ ਪੰਜ ਸੌ ਚਾਲੀ ਚੱਕਰ ਹੈ ਜੀ। ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਕਿਰਲੋਸਕਰ ਇੰਜਨ 'ਚ ਜੀ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਇਹ ਦਸ ਮਾਡਲ ਹੈ ਜੀ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ, ਛੇ ਮਾਡਲ ਆ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ ਡੀ ਆਈ, ਇਹ ਪਚਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਦੋਸਤੋ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ ਪੰਤਾਲੀ ਦਾ, ਇਹ ਚੌਦਾਂ ਮਾਡਲ ਹੈ ਜੀ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਇਹ ਹੈਗਾ ਜੀ ਨੌ ਮਾਡਲ ਆ ਜੀ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ, ਚੌਦਾਂ ਦੇ ਟਾਇਰਾਂ 'ਚ ਆ ਜੀ, ਪਾਵਰ ਸਟੀਅਰਿੰਗ ਹੈ ਜੀ। ਚਲੋ ਆਪਾਂ ਤੁਹਾਡੇ ਮਾਲਕ ਤੋਂ ਨੰਬਰ ਲਾਉਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਬਾਈ ਜੀ ਆਪਣਾ, ਕਿਹੜੇ ਜ਼ਿਲ੍ਹੇ 'ਚ ਰਹਿ ਗਏ?
ਸਤਿ ਸ੍ਰੀ ਅਕਾਲ। ਮਣਾਵਾ ਆ ਮੋਗਾ ਜੀ।
ਮੋਗੇ 'ਚ ਜੀ।
ਹਾਂ, ਬਾਹਠ ਅੱਠ ਸੌ ਨੌ ਉਣਹੱਤਰ ਚਾਰ ਪਚਾਸੀ।
ਹਾਂਜੀ, ਆਪਣਾ ਮੋਬਾਈਲ ਨੰਬਰ ਦੱਸਿਓ ਜੀ। ਬਾਹਠ ਅੱਠ ਸੌ ਨੌ ਉਣਹੱਤਰ ਚਾਰ ਸੌ ਪਚਾਸੀ। ਹਾਂਜੀ ਦੋਸਤੋ, ਆਹ ਬਾਈ ਮਾਲਕ ਦਾ ਨੰਬਰ ਹੈ ਜੀ ਸਵਰਾਜ ਅੱਠ ਸੌ ਪਚਵੰਜਾ ਵਾਲੇ ਦਾ, ਤੇਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ। ਜੇਕਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਜੀ।
ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ ਪੈਂਹਠ E P I, ਦੋ ਹਜ਼ਾਰ ਦਸ ਮਾਡਲ ਆ, ਟੌਪ ਮਾਡਲ ਆ 'ਚ ਜੀ। ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪਾਵਰ ਸਟੀਅਰਨ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ ਪਈ ਹੈ। ਬੈਕ ਸਾਈਡ ਦੇ ਟਾਇਰ ਆਪਾਂ ਪੈਂਹਠ ਤੋਂ ਸੱਤਰ ਪੈਸੇ ਗੁੱਡੀ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ, ਤੇਲ ਵਾਲੀਆਂ ਬ੍ਰੇਕਾਂ, ਪਾਵਰ ਸਟੀਅਰਨ, ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਹੈ ਜੀ। ਉਸ ਦੇ ਨਾਲ ਆ ਗਿਆ ਜੀ ਛੱਤੀ ਸੌ, ਜੈਨੂਅਨ ਕਲਰ 'ਚ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਆ, ਕਿਤੋਂ ਲੀਕ ਵਗੈਰਾ ਵੀ ਨਹੀਂ ਟਰੈਕਟਰ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਜੀ। ਮਾਡਲ ਆ ਪਚਾਨਵੇਂ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਸਾਫ ਟਾਇਰਾਂ 'ਚ ਟਰੈਕਟਰ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਡਬਲ ਕਲੱਚ ਆ, ਤੇਰਾਂ ਦੇ ਟਾਇਰਾਂ 'ਚ ਆ ਜੀ, ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਆ ਜੀ। ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ, ਜੁੜੇ ਰਹੋ।
ਮੈਂ ਆਪਣੇ
ਉਹ ਸਾਡੇ ਕੋਲੋਂ ਦਬਾ ਜਾ ਓਏ। ਜੌਂਡੀਅਰ ਪੰਜਾਹ ਪੰਜਾਹ ਈ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਆ। ਪੀ ਬੀ ਛਿਆਲੀ ਨੰਬਰ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਆਪਣਾ ਹੀ ਬਾਈ ਟਰੈਕਟਰ? ਤੁਹਾਡਾ ਆਪਣਾ ਹੀ ਆ? ਅੱਛਾ ਅੱਛਾ। ਉਸ ਦੇ ਨਾਲ ਆ ਗਈ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ ਪਈ ਹੈ ਚਾਰਾਂ ਦੀ, ਸੋਲਾਂ ਦੇ ਟਾਇਰਾਂ 'ਚ ਵੀ। ਉਸ ਦੇ ਨਾਲ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਪਾਵਰ ਆ ਜੀ, ਚਾਰੇ ਟਾਇਰ ਬਿਲਕੁਲ ਸਾਫ ਕੰਡੀਸ਼ਨ ਦੇ ਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਟਾਇਰਾਂ ਦੀ ਕੰਡੀਸ਼ਨ ਸਾਫ ਪਈ ਹੈ ਚਾਰਾਂ ਦੀ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਚਾਰ ਸੌ ਪਝੱਤਰ ਪੀ ਬੀ ਬਿਆਲੀ, ਰੰਗ ਰੋਗਨ ਤੁਸੀਂ ਦੇਖ ਸਕਦੇ ਟਰੈਕਟਰ ਦਾ ਜੋ ਵੀ ਆ। ਟਾਇਰ ਇਸ ਦੇ ਵੀ ਚਾਰੇ ਬਿਲਕੁਲ ਨਵੇਂ ਆ, ਨੜਿਨਵੇਂ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਪੰਤਾਲੀ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਪੰਜਾਬ ਨੰਬਰ ਆ ਪੀ ਬੀ ਚੌਦਾਂ, ਬੈਕ ਸਾਈਡ ਦੇ ਟਾਇਰ ਐਮ ਆਰ ਐਫ ਦੇ ਤੇਰਾਂ ਦੇ ਟਾਇਰਾਂ 'ਚ ਆ ਜੀ। ਡਬਲ ਕਲੱਚ ਟਰੈਕਟਰ ਆ, ਦੋ ਹਜ਼ਾਰ ਇੱਕ ਮਾਡਲ ਦੀ ਡਿਮਾਂਡ ਦੋ ਸੱਠ ਹੈ ਜੀ। ਉਸ ਦੇ ਨਾਲ ਆ ਗਿਆ ਅਠਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਟਾਇਰ ਜੋ ਘਾਸੇ ਪਏ ਹੋਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਜੋ ਵੀ।
ਤੁਹਾਨੂੰ ਦਿਖਾਈ ਦੇ ਰਿਹਾ ਕਿਉਂਕਿ ਮਿਸਿੰਗ ਹੋਇਆ ਸ਼ੋ ਤੋਂ ਰੰਗ। ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ, ਤਰਾਨਵੇਂ ਮਾਡਲ ਆ, ਪੰਜਾਬ ਨੰਬਰ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ ਜੀ ਬਿਲਕੁਲ। ਉਸ ਦੇ ਨਾਲ ਆ ਗਿਆ ਅੱਠ ਸੌ ਪਚਵੰਜਾ, ਬਿਲਕੁਲ ਸਾਫ਼ ਟਾਇਰਾਂ 'ਚ ਇਹ ਵੀ ਟਰੈਕਟਰ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ, ਪੀ ਬੀ ਦਸ ਲੁਧਿਆਣਾ ਦਾ ਨੰਬਰ ਆ, ਪਾਵਰ ਸਟੀਅਰਨ ਆ ਇਹ। ਉਸ ਦੇ ਨਾਲ ਆ ਗਿਆ ਅਰਜਨ ਛੇ ਸੌ ਪੰਜ, ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। ਟਾਇਰ ਵੀ ਠੀਕ ਠਾਕ ਕੰਡੀਸ਼ਨ ਤੇ ਪਿਆ, ਬੈਕ ਸਾਈਡ ਦੇ ਟਾਇਰ ਆਪਾਂ ਪੰਤਾਲੀ ਤੋਂ ਪੰਜਾਹ ਪੈਸੇ ਗੁੱਡੀ ਕਹਿ ਸਕਦੇ ਹਾਂ। ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਚੁਰਾਨਵੇਂ ਸੌਰੀ ਇਕਾਨਵੇਂ ਚਾਰ ਸੌ ਦਸ ਸੱਤਰ ਸੱਤਰ ਹਜ਼ਾਰ ਪੂਰਾ ਜੀ, ਯਾਨੀ ਕਿ ਸੱਤਰ ਦੇ ਨਾਲ ਟ੍ਰਿਪਲ ਜ਼ੀਰੋਆਂ ਲੱਗੀਆਂ ਹੋਈਆਂ ਜੀ। ਤੁਹਾਨੂੰ ਕੈਮਰੇ ਕਰਕੇ ਵੀ ਦਿਖਾ ਦਿੰਦੇ ਹਾਂ ਨੰਬਰ, ਤੁਸੀਂ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਫੋਰਡ ਬੱਤੀ ਤੀਹ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਜੀ। ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਉਨਾਹਠ ਗਿਆਰਾਂ, ਟਾਇਰ ਆ ਜੋ ਇਸ ਦੇ ਕਾਸੇ ਪਏ ਹੋਏ ਆ, ਸ਼ੋ ਇਸ ਦੀ ਇਸ ਸਮੇਂ ਨਾਲ ਦੀ ਨੱਬੇ ਮਾਡਲ ਆ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਿਆ ਦੋ ਸੌ ਪੈਂਹਠ ਮਹਿੰਦਰਾ, ਬੈਕ ਸਾਈਡ ਦੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਆ, ਤਰਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਫਾਰਮ ਸੱਠ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਸਾਫ਼ ਪਈ ਹੈ ਜੀ। ਵੀਡੀਓ ਵੇਖਣ ਲਈ ਧੰਨਵਾਦ।